ਜਿਹੜੇ ਰੱਜੇ ਉਹ ਰੱਜੇ ਜਾਣ ਡੇ ਆ, ਜਿਹੜੇ ਤਗੜੇ ਆ। ਠੀਕ ਹੈ ਜੀ, ਮਾੜੇ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋਣੀ, ਮਾੜੇ ਗਰੀਬਾਂ ਦੇ ਕਮਰੇ ਚ ਆਉਂਦੇ।
ਪਿੰਡ ਗ੍ਰੰਥਗੜ੍ਹ ਵਿੱਚ ਆਹ
ਸਿਆਸਤ ਚਾਰਾ ਵੀ ਆਇਆ ਤੇ ਆਪਸ ਚ ਹੀ ਇਹਨਾਂ ਵੰਡ ਲਿਆ, ਗਦਾਮਾਂ 'ਚ ਲੱਗ ਗਿਆ ਵਾ, ਤਰਪਾਲਾਂ ਵੀ ਆਈਆਂ, ਆਪਸ ਚ ਹੀ ਵੰਡ ਲੀਆਂ ਇਹਨਾਂ ਨੇ।
ਜ਼ਿਮੀਦਾਰ ਵਿਤਕਰਾ ਕਰਨ ਦੇ, ਜਿਹੜੀ ਟਰਾਲੀ ਹੁੰਦੀ ਰਾਸ਼ਨ ਵਾਲੀ ਕੋਈ ਲੰਗਰ ਵਾਲਿਆਂ ਦੀ, ਉਹ ਵਾਪਸ ਕਰ ਦਿੰਦੇ ਆ ਸਾਰੇ ਜ਼ਿਮੀਦਾਰ। ਸਿਰਫ ਸਾਡੇ ਪਿੰਡ 'ਚ ਕੋਈ ਆਪਾਂ ਦਿਹਾੜੀ ਤੇ ਨਹੀਂ ਜਾਣਦੇ, ਸਾਡਾ ਇੱਥੇ ਕੋਈ ਕੰਮ ਕਾਰ ਨਹੀਂ ਹੈਗਾ ਹੁਣ ਚੱਲਣ ਡਿਆ, ਤੇ ਪਿੰਡ ਦੀਆਂ ਪਿੰਡ 'ਚੋਂ ਆਉਂਦੇ ਸੇਵਾਦਾਰ ਲੋਕੇ ਤੇ ਜ਼ਿਮੀਦਾਰ ਵਾਪਸ ਕਰ ਦਿੰਦੇ ਆ।
ਤੇ ਇੱਥੇ ਜ਼ਿਮੀਦਾਰ ਭਰਾ ਖਲੋਤੇ ਸੀ ਤੇ ਆਂਦੇ ਵੀ ਇੱਥੇ ਪਾਣੀ ਨਹੀਂ ਆਇਆ, ਚਾਰ ਸਫੇਰੇ ਤੇ ਪਾਣੀ ਨਾਲ ਘਿਰਿਆ ਵਾ। ਉਹੋ ਹੀ ਖਾਣ ਵਾਲੇ ਦਿਹਾੜੀਦਾਰ ਬੰਦੇ ਆ, ਉਹੋ ਹੀ ਖਾਣਾ ਤੇ ਉਹ ਕਰਨਾ। ਪੰਦਰਾਂ ਦਿਨ ਹੋ ਗਏ ਅੱਜ ਵਿਹਲੇ ਬੈਠੀਆਂ, ਤੇ ਕੀ ਖਾਣਾ ਤੇ ਕੀ ਦੱਸੋ।
ਇੱਥੇ ਭਾਈ ਵਿਤਕਰਾ ਹੋਣ ਡਿਆ ਜੋ, ਠੀਕ ਆ, ਇੱਥੇ ਸਿਆਸਤਬਾਜ਼ੀ ਚੱਲਣ ਦੀ ਜੋ।
ਇਹਨਾਂ ਨੇ ਵਾਪਸ ਭੇਜੀ ਜਾਂਦੇ ਆ। ਇੱਥੇ ਹੋਣ ਡਿਆ ਵਿਤਕਰਾ। ਇੱਥੇ ਚੱਲਣ ਦੀ ਸਿਆਸਤ, ਚਾਰਾ ਵੀ ਆਇਆ ਤੇ ਆਪਸ ਚ ਹੀ ਇਹਨਾਂ ਵੰਡ ਲਿਆ, ਗਦਾਮਾਂ 'ਚ ਲੱਗ ਗਿਆ ਵਾ, ਤਰਪਾਲਾਂ ਵੀ ਆਈਆਂ, ਆਪਸ ਚ ਹੀ ਵੰਡ ਲੀਆਂ ਇਹਨਾਂ ਨੇ। ਜਿਹੜੇ ਰੱਜੇ ਉਹ ਰੱਜੇ ਜਾਣ ਡੇ ਆ, ਜਿਹੜੇ ਤਗੜੇ ਆ। ਠੀਕ ਹੈ ਜੀ, ਮਾੜੇ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋਣੀ, ਮਾੜੇ ਗਰੀਬਾਂ ਦੇ ਕਮਰੇ ਚ ਆਉਂਦੇ।
ਪਿੰਡ ਗ੍ਰੰਥਗੜ੍ਹ ਵਿੱਚ ਆਹ ਹਾਲ ਹੋਣ ਡਿਆ ਜੋ, ਸਾਰੇ ਪਿੰਡ ਦੇ ਲੋਕ ਇੱਥੇ ਆਣ ਕੇ, ਵਿਚਾਰੇ ਗਰੀਬ ਭਰਾ ਇੱਥੇ ਆਣ ਕੇ ਵੇਖ ਲਓ, ਤਰਸਾ ਤਰਸਾ ਕਰਨ ਦੇ ਆ।
ਪਿੰਡ ਗ੍ਰੰਥਗੜ੍ਹ।
ਇਹ ਨਹੀਂ ਕਿ ਇਹਨਾਂ ਦੇ ਕੋਲ ਹੈ ਨਹੀਂ ਆ, ਚਲੋ ਦਿੱਤਾ ਸਭ ਕੁਝ ਆ ਖੁਦਾ ਨੇ।
ਇਹ ਪਿੰਡ ਸਾਰੇ ਸਾਰੇ ਜ਼ਿਆਦਾ ਜ਼ਿਮੀਂਦਾਰਾਂ ਤੋਂ ਜ਼ਿਆਦਾ ਕ੍ਰਿਸਚਨ ਆ, ਕ੍ਰਿਸਚਨਾਂ ਕਰਕੇ ਹੀ ਇਹ ਜ- ਜ਼ਿਮੀਂਦਾਰ ਵਿਤਕਰਾ ਕਰਨ ਦੇ, ਜਿਹੜੀ ਟਰਾਲੀ ਹੁੰਦੀ ਰਾਸ਼ਨ ਵਾਲੀ ਕੋਈ ਲੰਗਰ ਵਾਲਿਆਂ ਦੀ, ਉਹ ਵਾਪਸ ਕਰ ਦਿੰਦੇ ਆ ਸਾਰੇ ਜ਼ਿਮੀਂਦਾਰ। ਸਿਰਫ ਸਾਡੇ ਪਿੰਡ 'ਚ ਕੋਈ ਆਪਾਂ ਦਿਹਾੜੀ ਤੇ ਨਹੀਂ ਜਾਣਦੇ, ਸਾਡਾ ਇੱਥੇ ਕੋਈ ਕੰਮ ਕਾਰ ਨਹੀਂ ਹੈਗਾ ਹੁਣ ਚੱਲਣ ਡਿਆ, ਤੇ ਪਿੰਡ ਦੀਆਂ ਪਿੰਡ 'ਚੋਂ ਆਉਂਦੇ ਸੇਵਾਦਾਰ ਲੋਕੇ ਤੇ ਜ਼ਿਮੀਂਦਾਰ ਵਾਪਸ ਕਰ ਦਿੰਦੇ ਆ।